ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਅਨਬਾਕਸਿੰਗ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ। ਦੇਖੋ ਜੀ, ਆਪਾਂ ਇਹ ਵਾਲਾ ਜਿਹੜਾ ਚੁੱਲ੍ਹਾ ਲੈ ਕੇ ਆਂਦਾ ਆਪਣੀ ਕਿਚਨ ਦੇ ਲਈ, ਸੂਰੀਆ ਬ੍ਰਾਂਡ ਦਾ, ਤੇ ਟਫਨ ਗਲਾਸ ਲੱਗਿਆ ਹੋਇਆ ਜੀ ਇਹਦੇ ਤੇ। ਪਹਿਲਾਂ ਆਪਾਂ ਯੂਜ਼ ਨਹੀਂ ਕੀਤਾ, ਆਪਣੇ ਕੋਲੇ ਪਹਿਲਾਂ ਸਟੀਲ ਦਾ ਹੀ ਚੁੱਲ੍ਹਾ ਸੀਗਾ। ਚੈੱਕ ਕਰ ਸਕਦੇ ਹੋ ਤੁਸੀਂ, ਟਫਨ ਗਲਾਸ ਆ ਜੀ, ਸਕ੍ਰੈਚ ਕੋਈ ਨਹੀਂ ਪੈਂਦਾ ਇਹਦੇ ਤੇ। ਤੇ ਆਹ ਇਹਦੇ ਵਿੱਚ ਦਿੱਤਾ ਜੀ ਭੱਠੀ ਵਾਲਾ ਚੁੱਲ੍ਹਾ, ਭੱਠੀ ਲਈ ਐਕਸਟਰਾ ਚੁੱਲ੍ਹਾ ਲਿਆਉਣ ਦੀ ਲੋੜ ਨਹੀਂ ਹੈਗੀ। ਤੇ ਨੈਕਸਟ ਹੈਗਾ ਜੀ ਜਿਹੜਾ ਛੋਟਾ ਹੁੰਦਾ, ਤੇ ਇੱਕ ਹੈਗਾ ਜੀ ਆਹ ਵਾਲਾ। ਤੇ ਇਹ ਆਪਾਂ ਫਿਲਹਾਲ ਯੂਜ਼ ਨਹੀਂ ਕੀਤਾ, ਯੂਜ਼ ਕਰਾਂਗੇ ਜੀ। ਇਹਦੀ ਕੋਸਟ 3 ਤੋਂ ਪਲੱਸ ਹੈ। ਤੇ ਜਿਹੜੀਆਂ ਭੈਣਾਂ ਯੂਜ਼ ਕਰਦੀਆਂ ਨੇ ਜੀ, ਮੈਨੂੰ ਦੱਸਿਓ ਕਿ ਇਹ ਕਿਚਨ ਦੇ ਲਈ ਸੇਫਟੀ ਪਰਪਸ ਤੋਂ ਵਧੀਆ ਜਾਂ ਨਹੀਂ, ਕਿਉਂਕਿ ਆਪਾਂ ਯੂਜ਼ ਨਹੀਂ ਕੀਤਾ। ਕਈ ਵਾਰ ਸੁਣਿਆ ਵੀ ਹੈ ਕਿ ਇਹ ਜਿਹੜਾ ਗਲਾਸ ਹੈ ਉਹ ਗਰਮ ਹੋ ਜਾਂਦਾ, ਬਟ ਜਿਸ ਤਰ੍ਹਾਂ ਸਾਨੂੰ ਸ਼ੋਪਕੀਪਰ ਨੇ ਸਮਝਾਇਆ ਕਿ ਜੇ ਤੁਸੀਂ ਇਸ ਤਰ੍ਹਾਂ ਯੂਜ਼ ਕਰੋਗੇ ਤਾਂ ਇਹਨੂੰ ਕੁਛ ਨਹੀਂ ਹੁੰਦਾ। ਜਿਹੜੀਆਂ ਭੈਣਾਂ ਇਹ ਵਾਲਾ ਚੁੱਲ੍ਹਾ ਯੂਜ਼ ਕਰਦੀਆਂ ਨੇ, ਪਲੀਜ਼ ਮੈਨੂੰ ਕਮੈਂਟ ਬਾਕਸ ਦੱਸਿਓ ਕਿ ਇਹ ਵਧੀਆ ਰਹਿੰਦਾ ਜਾਂ ਨਹੀਂ, ਕਿ ਇਹ ਵਧੀਆ ਰਹਿੰਦਾ ਜਾਂ ਸਟੀਲ ਵਾਲਾ ਜ਼ਿਆਦਾ ਵਧੀਆ ਰਹਿੰਦਾ। ਪਲੀਜ਼ ਮੈਨੂੰ ਜ਼ਰੂਰ ਦੱਸਿਓ। ਲੁੱਕ ਦੇ ਅਕੋਰਡਿੰਗ ਤਾਂ ਜੀ ਬਹੁਤ ਸੋਹਣਾ ਇਹ। ਤੇ ਮੈਨੂੰ ਹੁਣ ਕਮੈਂਟ 'ਚ ਜ਼ਰੂਰ ਦੱਸਿਓ ਕਿ ਇਹ ਆਪਾਂ ਨੂੰ ਕਿਚਨ ਦੇ ਵਿੱਚ ਰੱਖਣਾ ਚਾਹੀਦਾ ਜਾਂ ਨਹੀਂ ਚਾਹੀਦਾ।